ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਦਾ ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਕੇ ਘਰ ਆਇਆ ਆ ਕੇ ਉਦਾਸ ਹੋ ਕੇ ਬਹਿ ਗਿਆ ਤੇ ਮਾਂ ਪੁੱਛਦੀ ਆ ਕਹਿੰਦੇ ਪੁੱਤਰ ਸਾਰੀ ਦੁਨੀਆ ਘੁੰਮ ਕੇ ਆਏ ਤੇਰੇ ਚਿਹਰੇ ਤੇ ਨੂਰ ਨਹੀਂ ਦਿਖਦਾ ਉਹ ਮੁਸਲਮਾਨ ਭਰਾ ਬਤਾ ਕੀ ਕਹਿੰਦੇ ਕਿ ਨਾ ਅੰਮੀ ਜਾਨ ਇੱਕ ਸਵਾਲ ਮੇਰੇ ਦਿਮਾਗ 'ਚ ਫਸ ਗਿਆ ਉਹਦਾ ਜਵਾਬ ਨਹੀਂ ਮਿਲਿਆ ਉਦਾਸ ਤਾਂ ਬੈਠਾ ਮਾਂ ਕਹਿੰਦੀ ਸਵਾਲ ਜੀ ਹੈ ਕਹਿੰਦੇ ਮੈਨੂੰ ਇਹ ਨਹੀਂ ਸਮਝ ਆਉਂਦੀ ਜਿਹੜੇ ਸਰਦਾਰ ਲੋਕ ਨੇ ਕਹਿੰਦੇ ਮਾਂ ਇਹ ਸਰਦਾਰ ਲੋਕ ਇਹਨਾਂ ਪੈਸਾ ਕਿੱਥੋਂ ਲੈ ਕੇ ਆਉਂਦੇ ਆ ਗੁਰਦੁਆਰਿਆਂ ਦੇ ਵਿੱਚ ਲੰਗਰ ਚੱਲੀ ਜਾਂਦਾ ਲੋਕ ਛਕੀ ਜਾਂਦੇ ਚੱਲੀ ਜਾਂਦਾ ਛਕੀ ਜਾਂਦੇ ਆ ਨਾ ਇਹ ਕੰਮ ਮੰਦਿਰ 'ਚ ਹੁੰਦਾ ਨਾ ਮਸਜਿਦ 'ਚ ਹੁੰਦਾ ਨਾ ਚਰਚ 'ਚ ਹੁੰਦਾ ਤੇ ਮਾਂ ਕੀ ਕਹਿੰਦੀ ਆਪਣੇ ਪੁੱਤ ਨੂੰ ਕਹਿੰਦਾ ਪੁੱਤਰ ਇਹਨਾਂ ਦਾ ਇੱਕ ਬਜ਼ੁਰਗ ਸੀ ਬਾਬਾ ਨਾਨਕ ਕਿਹੜਾ 20 ਰੁਪਏ ਦੀ ਐਫਡੀ ਕਰਾ ਕੇ ਗਿਆ ਅਜੇ ਤੱਕ ਇਹਨਾਂ ਨੂੰ